NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਧੰਨ ਧੰਨ ਬਾਬਾ ਸੈਨ ਭਗਤ ਜੀ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਪੁਰਬ 5 ਦਸੰਬਰ ਨੂੰ ਬਾਬਾ ਸੈਨ ਭਗਤ ਵੈਲਫੇਅਰ ਐਸੋਸੀਏਸ਼ਨ ਨਵਾਂਸ਼ਹਿਰ ਵੱਲੋਂ ਮਨਾਇਆ ਜਾ ਰਿਹਾ, ਉਸ ਦੇ ਸੰਬੰਧੀ ਪ੍ਰਬੰਧਕਾਂ ਵੱਲੋਂ ਜਿਹੜਾ ਪੋਸਟਰ ਰਿਲੀਜ਼ ਕੀਤਾ ਗਿਆ ਆ। ਸੋ ਇਹ ਜਿਹੜਾ ਸਮਾਗਮ ਹੈ, ਬਾਬਾ ਸੈਨ ਭਗਤ ਜੀ ਦਾ ਸਾਲਾਨਾ 683ਵਾਂ ਪ੍ਰਕਾਸ਼ ਪੁਰਬ ਹੈ, ਜਿਹੜਾ 5 ਦਸੰਬਰ ਦਿਨ ਸ਼ੁੱਕਰਵਾਰ ਨੂੰ ਮਨਾਇਆ ਜਾ ਰਿਹਾ ਹੈ। ਇਹ ਹਰੇਕ ਸਾਲ ਮਨਾਇਆ ਜਾਂਦਾ ਹੈ। ਸੋ ਇਸ ਮੌਕੇ ਜਿਹੜਾ ਦੁਆਬਾ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਸਿਟੀ ਹਸਪਤਾਲ ਦੇ ਡਾਕਟਰ ਰਣਜੀਵ ਉਹਨਾਂ ਦੀ ਟੀਮ ਦੇ ਨਾਲ ਮਿਲ ਕੇ ਜਿਹੜਾ ਮੁਫਤ ਮੈਡੀਕਲ ਕੈਂਪ ਵੀ ਲਗਾਇਆ ਜਾਊਗਾ ਤੇ ਇਸ ਮੌਕੇ ਜਿਹੜਾ ਬੱਚਿਆਂ ਦੇ ਚਿੱਤਰਕਲਾ ਮੁਕਾਬਲੇ ਵੀ ਕਰਵਾਏ ਜਾਣਗੇ। ਸੋ ਇਸ ਮੌਕੇ ਜਿਹੜਾ ਪ੍ਰਸਿੱਧ ਕੀਰਤਨੀਏ ਰਾਗੀ ਢਾਡੀ ਸੰਗਤਾਂ ਨੂੰ ਨਿਹਾਲ ਕਰਨਗੇ ਤੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਜਾਵੇਗਾ। ਸੋ ਇਸ ਸੰਬੰਧੀ ਅਸੀਂ ਇਸ ਸਭਾ ਦੇ ਪ੍ਰਧਾਨ ਪਵਨ ਚਾਂਦਲਾ ਜੀ ਉਹਨਾਂ ਨਾਲ ਗੱਲ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਨਵਾਂਸ਼ਹਿਰ ਵਿਖੇ ਗੁਰਦੁਆਰਾ ਬਾਬਾ ਸੈਨ ਭਗਤ ਜੀ ਦਾ 683ਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਨਵਾਂਸ਼ਹਿਰ ਵਿਖੇ ਅੱਜ ਬਾਬਾ ਸੈਨ ਭਗਤ ਜੀ ਦੀ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਤੈਅ ਕੀਤਾ ਗਿਆ ਕਿ ਬਾਬਾ ਜੀ ਦਾ ਜਨਮ ਦਿਨ, 683ਵਾਂ ਜਨਮ ਦਿਨ ਗੜ੍ਹਸ਼ੰਕਰ ਰੋਡ ਬਾਬਾ ਸੈਨ ਭਗਤ ਗੁਰਦੁਆਰਾ ਵਿਖੇ ਪ੍ਰੋਗਰਾਮ ਅਨੁਸਾਰ 5 ਦਸੰਬਰ ਨੂੰ ਭੋਗ ਪਾਏ ਜਾਣਗੇ ਅਤੇ ਸਾਰੀਆਂ ਸੰਗਤਾਂ ਨੇ ਇੱਥੇ ਹੁੰਮ ਹੁਮਾ ਕੇ ਪਹੁੰਚਣਾ।
ਅੱਜ ਗੁਰਦੁਆਰਾ ਬਾਬਾ ਸੈਨ ਭਗਤ ਜੀ, ਗੜ੍ਹਸ਼ੰਕਰ ਰੋਡ, ਨਵਾਂਸ਼ਹਿਰ ਵਿਖੇ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਬਾਬਾ ਸੈਨ ਭਗਤ ਜੀ ਦੇ ਪ੍ਰਕਾਸ਼ ਪੁਰਬ 683ਵੇਂ ਨੂੰ ਧੂਮਧਾਮ ਨਾਲ ਮਨਾਉਣ ਸੰਬੰਧੀ ਵਿਚਾਰ ਵਟਾਂਦਰਾ ਹੋਇਆ। ਇਸ ਮੌਕੇ ਦੁਆਬਾ ਸੋਸ਼ਲ ਵੈਲਫੇਅਰ ਸੁਸਾਇਟੀ ਨੂੰ ਵਿਸ਼ੇਸ਼ ਤੌਰ ਤੇ ਜ਼ਿੰਮੇਵਾਰੀ ਦਿੱਤੀ ਗਈ ਕਿ ਉਹ ਸਿਟੀ ਮੈਡੀਕਲ ਹਸਪਤਾਲ ਦੇ ਸਹਿਯੋਗ ਦੇ ਨਾਲ ਇੱਕ ਮੈਡੀਕਲ ਕੈਂਪ ਅਤੇ ਇਸ ਮੌਕੇ ਇੱਕ ਚਿੱਤਰਕਲਾ ਮੁਕਾਬਲੇ ਕਰਵਾਏ ਜਾਣ ਤਾਂ ਕਿ ਸੰਗਤਾਂ ਦੇ ਵਿੱਚ, ਆਮ ਜਨਤਾ ਦੇ ਵਿੱਚ ਬਾਬਾ ਜੀ ਦੇ ਗੁਣਗਾਨ ਦਾ ਪ੍ਰਚਾਰ ਕੀਤਾ ਜਾ ਸਕੇ, ਗੁਰਬਾਣੀ ਦਾ ਪ੍ਰਚਾਰ ਹੋ ਸਕੇ। ਇਸ ਲਈ ਸਾਡੀ ਜ਼ਿੰਮੇਵਾਰੀ ਜੋ ਲਗਾਈ ਗਈ ਹੈ, ਅਸੀਂ ਇਸ ਜ਼ਿੰਮੇਵਾਰੀ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੰਗੀ ਤਰ੍ਹਾਂ ਨਿਭਾਵਾਂਗੇ। ਇਹ ਸਾਰੇ ਪ੍ਰੋਗਰਾਮ ਦੇ ਦੌਰਾਨ ਕਥਾ ਕੀਰਤਨ ਦੇ ਉਪਰੰਤ ਚਾਹ ਪਾਣੀ ਔਰ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਜਾਵੇਗਾ। ਧੰਨਵਾਦ।
ਸਾਧ ਸੰਗਤ ਜੀ, ਧੰਨ ਧੰਨ ਬਾਬਾ ਸੈਨ ਭਗਤ ਜੀ ਮਹਾਰਾਜ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਬਾਬਾ ਸੈਨ ਭਗਤ, ਸੈਨ ਭਗਤ ਨਗਰ, ਗੜ੍ਹਸ਼ੰਕਰ ਰੋਡ, ਨਵਾਂਸ਼ਹਿਰ ਵਿਖੇ ਆਪ ਲੋਗੋਂ ਦੇ ਸ਼ਰਧਾ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। 3 ਤਰੀਕ ਨੂੰ ਅਖੰਡ ਪਾਠ ਸਾਹਿਬ ਰੱਖੇ ਜਾਣਗੇ, 5 ਤਰੀਕ ਨੂੰ ਭੋਗ ਪਾਏ ਜਾਣਗੇ। ਉਹਦੇ ਬਾਅਦ ਲੰਗਰ ਤਿਆਰ ਰਹੇਗਾ ਚਾਹ ਪਾਣੀ ਦਾ, ਕੀਰਤਨ ਹੋਏਗਾ, ਜਥੇਦਾਰ ਆਪਣੇ ਆਪਣੇ ਸੇਵਾ ਨਿਭਾਉਣਗੇ ਔਰ ਲੰਗਰ ਅਟੁੱਟ ਵਰਤਾਇਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਬਾਬਾ ਸੈਨ ਭਗਤ ਜੀ ਦਾ 683ਵਾਂ ਪ੍ਰਕਾਸ਼ ਉਤਸਵ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਬਾਬਾ ਸੈਨ ਭਗਤ, ਗੜ੍ਹਸ਼ੰਕਰ ਰੋਡ, ਨਵਾਂਸ਼ਹਿਰ ਵਿਖੇ ਮਿਤੀ 3 ਦਸੰਬਰ ਤੋਂ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਮਿਤੀ 5 ਦਸੰਬਰ ਦਿਨ ਸ਼ੁੱਕਰਵਾਰ ਨੂੰ ਅਖੰਡ ਪਾਠ ਸਾਹਿਬਾਂ ਦੀ ਲੜੀ ਦੇ ਭੋਗ ਪਾਏ ਜਾਣਗੇ। ਉਪਰੰਤ ਕੀਰਤਨ ਦਰਬਾਰ ਸਜੇਗਾ। ਇਸ ਸ਼ੁਭ ਮੌਕੇ ਤੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਜਾ ਰਿਹਾ ਤੇ ਮੁਫਤ ਦਵਾਈਆਂ ਵੀ ਦਿੱਤੀਆਂ ਜਾਣਗੀਆਂ। ਲੋੜਵੰਦ ਮਰੀਜ਼ ਪਹੁੰਚ ਕੇ ਕੈਂਪ ਦਾ ਲਾਹਾ ਲੈ ਸਕਦੇ ਹਨ। ਸਮੂਹ ਸੰਗਤ ਨੂੰ ਫਿਰ ਬੇਨਤੀ ਹੈ ਕਿ ਇਸ ਸਮਾਗਮ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸ ਸਾਲ ਵਾਲਾ ਜੋ ਪ੍ਰਕਾਸ਼ ਉਤਸਵ ਹੈ, ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਹੈ ਜੀ।
ਮਾਮਲਾ ਹੈ ਜਿਹੜਾ ਦੇਸ਼ 'ਚ ਵਾਪਰ ਰਿਹਾ ਹੈ। ਅਸੀਂ 22 ਤਰੀਕ ਦੇ ਪ੍ਰੋਟੈਸਟ ਰੱਖੇ ਸੀ ਪਾਰਟੀ ਵੱਲੋਂ ਸਾਰੇ ਪੰਜਾਬ ਦੇ ਵਿੱਚ। ਇਹ ਅਨਾਉਂਸਮੈਂਟ ਵੀ ਹੋਈ ਸੀ ਆਪਣੇ ਬਰਸੀ ਦੇ ਪ੍ਰੋਗਰਾਮ ਦੇ ਉੱਤੇ। ਸੋ ਜਿੱਡਾ ਵੱਡਾ ਇਹ ਮਸਲਾ ਹੈ, ਉਹਨੂੰ ਉਸ ਤਸੱਲੀ ਨਾਲ ਸਾਨੂੰ ਲੈਣਾ ਵੀ ਚਾਹੀਦਾ। ਇਹ ਕੋਈ ਅੱਜ ਦੀ ਰੈਲੀ ਮੀਟਿੰਗ ਨਾਲ ਖਤਮ ਨਹੀਂ ਹੋਣਾ ਹੈ ਕਿ ਆਪਾਂ ਪਿਛਲੇ ਸਮੇਂ ਤੋਂ ਵੀ ਕਈ ਵਾਰੀ ਕੁਝ ਪ੍ਰੋਗਰਾਮ ਕੀਤੇ ਆ ਕਿ ਛੱਤੀਸਗੜ੍ਹ ਬਸਤਰ ਦੇ ਵਿੱਚ ਜਿਹੜੀ ਆਦੀਵਾਸੀਆਂ ਦੀ ਲੜਾਈ ਚੱਲ ਰਹੀ ਹੈ, ਔਰ ਜਿਹਦੀ ਸਸ਼ਸਤਰ ਅਗਵਾਈ ਮਾਓਵਾਦੀ ਕਮਿਊਨਿਸਟ ਪਾਰਟੀ ਕਰ ਰਹੀ ਹੈ ਤੇ ਇਹ ਤੋਂ ਇਲਾਵਾ ਬਹੁਤ ਸਾਰੇ ਆਦੀਵਾਸੀਆਂ ਦੇ ਸੰਗਠਨ ਹੈ ਜਿਹੜੇ ਉਹ ਆਪਣੇ ਮੁੱਦਿਆਂ ਨੂੰ ਹਮੇਸ਼ਾ ਹੀ ਉਠਾਉਂਦੇ ਰਹਿੰਦੇ ਆ ਤੇ ਲੜਾਈ ਲੜਦੇ ਆ। ਪਰ ਭਾਰਤ ਦੀ ਸਰਕਾਰ ਨੇ ਇਹ ਫੈਸਲਾ ਕੀਤਾ ਹੋਇਆ, ਅਮਿਤ ਸ਼ਾਹ ਬਾਰ-ਬਾਰ ਜਿਹੜਾ ਬੋਲਦਾ ਕਿ ਮਾਓਇਸਟਾਂ ਨੂੰ ਮਾਰਚ 2026 ਤੱਕ ਖਤਮ ਕਰਤਾ ਜਾਊਗਾ, ਜਾਂ ਉਹ ਆਤਮ ਸਮਰਪਣ ਕਰ ਦੇਣ ਤੇ ਜਾਂ ਮਰਨ ਲਈ ਤਿਆਰ ਰਹਿਣ। ਸੋ ਇਸ ਤਰ੍ਹਾਂ ਦੀ ਨੀਤੀ ਜਿਹੜੀ ਹੈ ਦੇਸ਼ ਦੀ ਸਰਕਾਰ ਨੇ ਅਪਣਾਈ ਹੋਈ ਹੈ ਔਰ ਇਸ ਸਮੇਂ ਦੇ ਦੌਰਾਨ ਬਹੁਤ ਸਾਰੇ ਮੁਕਾਬਲੇ ਹੋਏ। 250 ਤੋਂ ਉੱਪਰ ਮਾਓਇਸਟ ਕਾਰਕੁਨ ਹੈ ਜਿਹੜਾ ਉਹ ਸ਼ਹੀਦ ਕਰ ਦਿੱਤਾ ਗਿਆ ਫੜ ਕੇ, ਔਰ ਬਹੁਤੇ ਇਹਨਾਂ ਚੋਂ ਫੜ ਕੇ ਮੁਕਾਬਲੇ ਬਣਾਏ ਜਾ ਰਹੇ ਆ। ਜਿਹੜਾ ਇੰਟਰਨੈਸ਼ਨਲ ਯੁੱਧ ਨਿਯਮ ਹੈ, ਉਹਦੀ ਵੀ ਉਲੰਘਣਾ ਹੈ। ਯੁੱਧ ਦੇ ਦੌਰਾਨ ਵੀ ਜੇ ਕੋਈ ਕਿਸੇ ਦੀ ਫੌਜ ਘਿਰ ਜਾਂਦੀ ਹੈ, ਫੜੀ ਜਾਂਦੀ ਹੈ, ਤਾਂ ਉਹਦਾ ਕਤਲ ਨਹੀਂ ਕੀਤਾ ਜਾਂਦਾ, ਉਹਦੇ ਤੇ ਮੁਕੱਦਮਾ ਚਲਾਇਆ ਜਾਂਦਾ ਹੈ ਤੇ ਮੁਕੱਦਮਾ ਚਲਾ ਕੇ ਉਹਨੂੰ ਜੋ ਸਜ਼ਾ ਹੈ ਉਹ ਦਿੱਤੀ ਜਾਂਦੀ ਹੈ। ਪਰ ਇਸ ਮਾਮਲੇ 'ਚ ਹਿੰਦੁਸਤਾਨ ਦੀ ਸਰਕਾਰ ਆਪਣੇ ਹਿੰਦੁਸਤਾਨ ਦੇ ਲੋਕ ਜਿਹੜੇ ਆਪਣੇ ਮੁੱਦਿਆਂ ਦੇ ਉੱਤੇ ਪ੍ਰਦਰਸ਼ਨ ਕਰਦੇ ਆ, ਉਹਨਾਂ ਨੂੰ ਫੜ ਫੜ ਕੇ ਮਾਰ ਦੇਣਾ ਇੱਕ ਬਹੁਤ ਵੱਡਾ ਗੁਨਾਹ ਹੈ ਜਿਹੜਾ ਇਹ ਆਰਐਸਐਸ, ਭਾਜਪਾ ਦੀ ਤੇ ਬੀਜੇਪੀ ਦੀ ਸਰਕਾਰ ਜਿਹੜੀ ਉਹ ਕਰ ਰਹੀ ਹੈ ਔਰ ਇਹਦਾ ਸਾਰੇ ਪਾਸਿਆਂ ਤੋਂ ਨਿੰਦਾ ਹੋਣੀ ਚਾਹੀਦੀ ਹੈ ਤੇ ਇਹਦਾ ਸਖਤ ਵਿਰੋਧ ਹੈ ਜਿਹੜਾ ਉਹ ਹੋਣਾ ਚਾਹੀਦਾ। ਸੋ ਸਵਾਲ ਜਿਹੜਾ ਅਸਲ 'ਚ ਜਲ, ਜੰਗਲ, ਜ਼ਮੀਨ ਨੂੰ ਬਚਾਉਣ ਦਾ ਸਵਾਲ ਹੈ। ਆਦੀਵਾਸੀਆਂ ਦੇ ਆਪਣੇ ਅਧਿਕਾਰਾਂ ਦੀ ਲੜਾਈ ਹੈ। ਆਦੀਵਾਸੀਆਂ ਦੀ ਜ਼ਮੀਨ ਨੂੰ ਜਿਹੜਾ ਕੋਈ ਬਾਹਰੋਂ ਨਹੀਂ ਖਰੀਦ ਸਕਦਾ, ਉਹ ਮੂਲ ਨਿਵਾਸੀ ਆ ਉੱਥੇ ਦੇ, ਉੱਥੇ ਦੇ ਰਹਿਣ ਵਾਲੇ ਆ। ਔਰ ਜ਼ਬਰਦਸਤੀ ਪਿੰਡਾਂ ਦੇ ਪਿੰਡ ਜਿਹੜੇ ਆ ਉਹ ਹਟਾਏ ਜਾ ਰਹੇ ਆ। 700 ਦੇ ਕਰੀਬ ਪਿੰਡ ਜਿਹੜਾ ਸਾੜ ਦਿੱਤਾ, ਲੋਕਾਂ ਨੂੰ ਧੱਕੇ ਨਾਲ ਜਿਹੜਾ ਹਟਾਤਾ ਉੱਥੋਂ।
ਤੇ ਉਹਦੇ ਲਈ ਇਹ ਐਕਚੁਅਲੀ ਕਾਰਪੋਰੇਟ ਦਾ ਏਜੰਡਾ ਹੈ, ਕਿਉਂਕਿ ਉਹ ਏਰੀਆ ਹੈ ਜਿਹੜਾ ਬਹੁਤ ਸਾਰੇ ਮਿਨਰਲ ਹੈ ਉੱਥੇ, ਬਹੁਤ ਸਾਰੇ ਖਣਿਜ ਪਦਾਰਥ, ਔਰ ਉਹਨਾਂ ਮਿਨਰਲਾਂ ਤੇ ਖਣਿਜ ਪਦਾਰਥਾਂ ਦੇ ਉੱਤੇ ਜਿਹੜਾ ਸਰਕਾਰ ਦੀ ਕਾਰਪੋਰੇਟ ਘਰਾਣਿਆਂ ਦੀ ਅੱਖ ਹੈ, ਔਰ ਉਹ ਕਿਸੇ ਵੀ ਕੀਮਤ ਤੇ ਉੱਥੋਂ ਆਦੀਵਾਸੀਆਂ ਨੂੰ ਹਟਾ ਕੇ ਕੋਲੇ ਦੀਆਂ ਖਾਣਾਂ ਹੈ, ਲੋਹੇ ਦੀਆਂ ਖਾਣਾਂ ਹੈ, ਉਹਨਾਂ ਚੋਂ ਜਿਹੜਾ ਮਾਈਨਿੰਗ ਕਰਨਾ ਚਾਹੁੰਦੇ। ਔਰ ਇਹ ਆਦੀਵਾਸੀ ਉਹਨਾਂ ਦੇ ਰਸਤੇ ਦੇ ਵਿੱਚ ਇੱਕ ਅੜਿੱਕਾ ਹੈ। ਉਸ ਅੜਿੱਕੇ ਨੂੰ ਦੂਰ ਕਰਨ ਦੇ ਲਈ ਉਹ ਕਿਸੇ ਹੱਦ ਤੱਕ ਵੀ ਜਿਹੜਾ ਸਰਕਾਰ ਜਾਣ ਨੂੰ ਤਿਆਰ ਹੈ। ਸੋ ਇਹ ਕਾਰਪੋਰੇਟ ਦਾ ਸੁਭਾਅ ਹੈ, ਸਾਮਰਾਜੀਆਂ ਦਾ ਸੁਭਾਅ ਹੈ ਕਿ ਉਹ ਆਪਣੇ ਮੁਨਾਫੇ ਦੇ ਲਈ ਕਿਸੇ ਦਾ ਵੀ ਕਤਲ ਕਰ ਸਕਦੀ ਹੈ, ਕਿਸੇ ਤੇ ਵੀ ਬੁਲਡੋਜ਼ਰ ਚਲਾ ਸਕਦੀ ਹੈ। ਇਹ ਤੁਸੀਂ ਆਪਣੇ ਦੇਸ਼ 'ਚ ਵੀ ਦੇਖ ਰਹੇ ਆ ਤੇ ਇਹ ਦੁਨੀਆ 'ਚ ਵੀ ਵਰਤਾਰੇ ਜਿਹੜੇ ਇਹ ਵਾਪਰ ਰਹੇ ਆ। ਜਿੰਨੀਆਂ ਦੁਨੀਆ ਦੀਆਂ ਜੰਗਾਂ ਹੋਈਆਂ, ਜਾਂ ਉਹ 14 ਦੀ ਜੰਗ ਹੋਵੇ ਜਾਂ 43 ਦੀ ਹੋਵੇ, ਜਾਂ ਯੂਕਰੇਨ ਰੂਸ ਦੀ ਜੰਗ ਚੱਲ ਰਹੀ ਹੈ, ਜਾਂ ਫਲਸਤੀਨ ਦੇ ਵਿੱਚ ਤੁਸੀਂ ਦੇਖਿਆ ਕਿ ਕੀ ਹੋ ਰਿਹਾ, ਇਹ ਸਾਰਾ ਹੀ ਸਾਮਰਾਜ ਦੇ ਮੁਨਾਫੇ ਦੀ ਹਵਸ ਹੈ ਜਿਹੜੀ ਲੋਕਾਂ ਦਾ ਕਤਲ ਕਰ ਰਹੀ ਹੈ। ਜਿਸ ਤਰ੍ਹਾਂ ਫਲਸਤੀਨ ਦੇ ਵਿੱਚ ਸਾਮਰਾਜ ਨੇ ਕੀਤਾ ਹੈ ਔਰ ਅਮਰੀਕਨ ਸਾਮਰਾਜ ਇਜ਼ਰਾਈਲ ਦੇ ਪਿੱਠ ਤੇ ਖੜਾ, ਉਹ ਦੁਨੀਆ ਨੂੰ ਸ਼ਰਮਸਾਰ ਕਰਨ ਵਾਲੀ ਘਟਨਾਵਾਂ ਹੈ ਕਿ ਬੱਚਿਆਂ ਨੂੰ ਵੀ ਮਾਰ ਦਿੱਤਾ। ਤੁਸੀਂ ਜਿਹੜਾ ਨਸਲ ਕੁਸ਼ੀ ਕਰ ਰਹੇ ਹੋ, ਇੱਕ ਨਸਲ ਨੂੰ ਖਤਮ ਕਰਨ ਦੇ ਜਿਹੜੇ ਯਤਨ ਹੈ ਉਹ ਕੀਤੇ ਜਾ ਰਹੇ ਆ, ਪੂਰੇ ਫਲਸਤੀਨ ਨੂੰ ਢਾਹ ਦਿੱਤਾ ਗਿਆ। ਇਹ ਸਾਮਰਾਜ ਦੇ ਕਰੂਰ ਚਿਹਰਾ ਜਿਹੜਾ ਇੱਥੋਂ ਨਜ਼ਰ ਜਿਹੜਾ ਆਉਂਦਾ ਹੈ। ਹਿਡਮਾ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਕਿ ਜਿੱਦਾਂ ਉਹ ਬਹੁਤ ਵੱਡਾ ਖੂੰਖਾਰ ਬੰਦਾ ਹੁੰਦਾ, ਉਹ ਦੇਸ਼ ਲਈ ਬਹੁਤ ਵੱਡਾ ਖਤਰਾ ਹੈ। ਔਰ ਜਦੋਂ ਤੁਸੀਂ ਉਹਦੀ ਸੰਸਕਾਰ ਵੇਲੇ ਦੇਖਿਆ ਹੋਣਾ, ਉਹਦੀ ਮਾਂ, ਜਿਸ ਬੱਚੇ ਦੀ ਮਾਂ ਦੇ ਉੱਤੇ ਪਹਿਨਣ ਲਈ ਕੱਪੜੇ ਨਹੀਂ ਹੈ, ਉਹ ਲੁੰਗੀ 'ਚ ਜਿਹੜਾ ਉਹ ਜਾਂਦੀ ਹੈ, ਸੁੱਕੀ ਸੜੀ ਹੈ, ਜਿਨ੍ਹਾਂ ਨੂੰ ਖਾਣ ਲਈ ਪੂਰਾ ਭੋਜਨ ਨਹੀਂ ਮਿਲਦਾ। ਦੀ ਜਿਹੜੇ ਕੋਲ 20-25 ਲੱਖ ਦੀ ਫੌਜ ਹੈ, ਉਹਦੇ ਵਿੱਚ ਸਭ ਤੋਂ ਵੱਡਾ ਖਤਰਾ ਬਣਾ ਕੇ ਉਹਨੂੰ ਪੇਸ਼ ਕੀਤਾ ਜਾ ਰਿਹਾ। ਇਹ ਲੜਾਈ ਜਿਹੜੀ ਹੈ, ਇਹ ਸਾਰੇ ਲੋਕਾਂ ਦੀ ਲੜਾਈ ਹੈ, ਮਾਓਇਸਟਾਂ ਦੀ ਲੜਾਈ ਨਹੀਂ। ਜਿੱਦਾਂ ਇਹਨੂੰ ਪੇਸ਼ ਕੀਤਾ ਜਾਂਦਾ ਕਿ ਨਕਸਲੀ ਹੈ ਜੀ, ਇਹ ਨਕਸਲੀਆਂ ਨੂੰ ਇਹਦਾ ਖੁੰਖਾਰ ਬਣਾ ਕੇ ਪੇਸ਼ ਕੀਤਾ ਜਾਂਦਾ ਹੈ, ਨਕਸਲਵਾਦ ਨੂੰ ਖਤਮ ਕਰਨਾ ਹੈ। ਔਰ ਜਿਹੜੀਆਂ ਰੂਲਿੰਗ ਕਲਾਸ ਦੀਆਂ ਸਾਰੀਆਂ ਪਾਰਟੀਆਂ ਹੈ, ਇਸ ਮਾਮਲੇ ਤੇ ਚੁੱਪੀ ਧਾਰ ਕੇ ਬੈਠੀਆਂ। ਔਰ ਇਸ ਤਰ੍ਹਾਂ ਪੇਸ਼ ਕੀਤਾ ਜਾਂਦਾ ਕਿ ਜਿਹੜੇ ਬੁੱਧੀਜੀਵੀ ਹੈ, ਉਹ ਵੀ ਆਤੰਕਵਾਦੀ ਹੈ। ਜਿਹੜੇ ਸ਼ਹਿਰਾਂ 'ਚ ਇਹਨਾਂ ਦੀ ਗੱਲ ਕਰਦੇ ਆ, ਆਦੀਵਾਸੀਆਂ ਦੀ ਗੱਲ ਕਰਦੇ ਆ, ਉਹ ਵੀ ਆਤੰਕਵਾਦੀ ਆ, ਉਹ ਵੀ ਨਕਸਲੀ ਆ, ਉਹਨਾਂ ਨੂੰ ਸ਼ਹਿਰੀ ਨਕਸਲੀ ਦਾ ਨਾਮ ਦਿੱਤਾ ਜਾ ਰਿਹਾ। ਸੋ ਅਸਲ 'ਚ ਜੋ ਦੇਸ਼ ਦੇ ਵਿੱਚ ਏਜੰਡਾ ਚੱਲ ਰਿਹਾ, ਹਿੰਦੂ ਰਾਸ਼ਟਰ ਦਾ ਏਜੰਡਾ, ਜਿਹੜਾ ਹਿੰਦੂ ਰਾਸ਼ਟਰ ਬਣਾਉਣ ਦਾ ਏਜੰਡਾ ਆ, ਔਰ ਜਿਹੜਾ ਕਾਰਪੋਰੇਟਸ ਨੂੰ ਸਾਰਾ ਕੁਝ ਸੌਂਪਣ ਦਾ ਏਜੰਡਾ ਆ, ਕਿ ਸਾਰੇ ਵਸੀਲੇ ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਸੌਂਪ ਦੇਣੇ ਆ, ਉਹਦੇ 'ਚ ਹਰ ਵਿਰੋਧੀ ਆਵਾਜ਼ ਹੈ ਜਿਹੜੀ, ਉਹ ਨਕਸਲੀ ਹੈ। ਹਰ ਵਿਰੋਧੀ ਜਿਹੜਾ ਬੁੱਧੀਜੀਵੀ ਹੈ, ਉਹ ਨਕਸਲੀ ਹੈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।